ਸਾਡੇ ਸਾਹ ਬੱਡੇ ਬਈਆ ਆਂਦੀ ਪਈ ਐ ਸਾਫਾ ਬਹੁਤ ਵਧੀਆ ਇਹਨਾਂ ਦਾ ਕੰਟਰੋਲ ਬਹੁਤ ਵਧੀਆ ਹੈ ਨਾ ਨਾਈਟ ਪ੍ਰੈਜ਼ੈਂਸ ਵਗੈਰੇ ਪੈਟ੍ਰੋਲਿੰਗ ਹੁੰਦੀ ਹੈ ਹਾਂਜੀ ਹਾਂਜੀ ਰਾਤੀ ਪੈਟ੍ਰੋਲ ਹਾਂ ਬਹੁਤ ਬਹੁਤ ਬਾਕੀ ਨਸ਼ੇ ਬਤੇ ਵੀ ਕਾਫੀ ਘਟੇ ਅਗੇ ਨਾਲੋਂ ਬਹੁਤ ਜਲਦੀ ਕੰਟਰੋਲ ਹੈਗਾ ਇਹ ਜਿਹੜਾ ਡਰੱਗਸ ਦੇ ਖਿਲਾਫ ਆਪਣਾ ਜਿਹੜਾ ਇਹਦਾ ਅਸਰ ਹੋ ਰਿਹਾ ਬਿਲਕੁਲ ਹੋ ਰਿਹਾ ਹੈ ਦੁਨੀਆ ਮਾਰ ਹੁਣ ਪੜੀ ਲਿਖੇ ਬੱਚੇ ਸਿਆਣੇ ਨੇ ਅੱਜਕੱਲ ਦੇ ਆ ਬੰਦਾ ਸਮਝਦਾਰ ਗੱਲ ਨੂੰ ਸਭ ਕੁਝ ਥੋੜਾ ਦੇਖ ਅੱਗੇ ਦੇਖ ਅਹ ਇਹ ਦੇਖੋ ਕੀ ਫਰ ਦੇ ਵਿੱਚ ਜਿਹੜਾ ਅਭਿਆਨ ਚ ਲਾਇਆ ਜਾ ਰਿਹਾ ਕੀ ਕਹਿਣਾ ਚਾਹੁੰਦੇ ਇਹ ਸਾਰੇ ਪੰਜਾਬ ਦੇ ਵਿੱਚ ਨਾਈਟ ਡੋਮੀਨੇਸ਼ਨ ਆਪਰੇਸ਼ਨ ਅਸੀਂ ਕਰ ਰਹੇ ਹੈਗੇ ਤੇ ਹਰ ਜ਼ਿਲ੍ਹੇ ਦੇ ਵਿੱਚ ਅਸੀਂ ਸੀਨੀਅਰ ਆਫੀਸਰ ਦੀ ਜੋੜੀ ਲਾਈ ਹੈ ਸੋ ਉਹਦੇ ਅੰਦਰ ਹੀ ਮੈਂ ਇੱਕ ਸਰਪ੍ਰਾਈਜ਼ ਚੈਕਿੰਗ ਅਵਰਸਨ ਕਰ ਲਿਆ ਹੈ ਸਰ ਜਿਹੜੀ ਬੋਰਨੂ ਮਾਜੂ ਦੇ ਵਿੱਚ ਕਾਫੀ ਦਿੱਤੀ ਪਹਿਰੀ ਦਿਨ ਰਾਤ ਦੀ ਕਰ ਰਹੇ ਇਹਨਾਂ ਦੇ ਕੋਲ ਬੜਾ ਬਰਿਕਲ ਹੈ ਜੀ ਸਾਡੀ ਬਹੁਤ ਸਾਡੀ ਬਹੁਤ ਬਾਦਰ ਫੋਰਸ ਹੈਗੀ ਜੀ ਦਲੇਰ ਪੰਜਾਬ ਪੁਲਿਸ ਤੇ ਇਹ ਡਟ ਕੇ ਕੋਈ ਵੀ ਡਿਊਟੀ ਹੁੰਦੀ ਹੈ ਤੇ ਉਸ ਨੂੰ ਬਹੁਤ ਮਿਹਨਤ ਨਾਲ ਕਰ ਰਹੇ ਸਰ ਨਸ਼ੇ ਨੂੰ ਲੈ ਕੇ ਕਾਫੀ ਐਕਸ਼ਨ ਹੋ ਰਿਹਾ ਤਾਂ ਉਸੇ ਜਕਰ ਪੰਜਾਬ ਪੁਲਿਸ ਜੋ ਮੁਲਾਜ਼ਮ ਦੀ ਗੱਲ ਕਰੀਏ ਲੇਡੀ ਮੁਲਾਜ਼ਮ ਬੜੀ ਸੀਗੀ ਤਾਂ ਉਹਨਾਂ ਦੀ ਵੀ ਪ੍ਰਾਪਰਟੀ ਜਿਹੜੀ ਹੈ ਉਹਨਾਂ ਦੇ ਉੱਤੇ ਵੀ ਕਾਰਵਾਈ ਜਿਹੜੀ ਕੀਤੀ ਗਈ ਸੀ ਜੋ ਲੀਗਲ ਦੇਖੋ ਜੀ ਜਿਵੇਂ ਮੈਂ ਪਹਿਲੇ ਵੀ ਕਈ ਵਾਰੀ ਕਹਾਂ ਹੈਗਾ ਕਿ ਇਹ ਜਿਹੜੀ ਪ੍ਰੋਪਰਟੀ ਜਿਹੜੀ ਡਿਮੋਲਿਸ਼ਨ ਹੋ ਰਹੀ ਹੈ ਇਹ ਜਿਹੜੀ ਕੰਸਰਨਡ ਏਜੰਸੀ ਹੈ ਪੁਲਿਸ ਦਾ ਇਸ ਦੇ ਵਿੱਚ ਸਪੋਰਟਿੰਗ ਰੋਲ ਹੈ ਕਿ ਜਿਹੜੀ ਕਿਤੇ ਗਵਰਨਮੈਂਟ ਪ੍ਰੋਪਰਟੀ ਤੇ ਐਨਕਰੋਚਮੈਂਟ ਹੈ ਜਾਂ ਕਿਤੇ ਇਲੀਗਲ ਕੰਸਟਰਕਸ਼ਨ ਕੀਤੀ ਗਈ ਹੈ ਸੋ ਐਸ ਪਰ ਜਿਹੜੀ ਮਾਨਯੋਗ ਸੁਪਰੀਮ ਕੋਰਟ ਦੀ ਹਦਾਇਤਾਂ ਮੁਤਾਬਕ ਕੰਸਰਨਡ ਅਥਾਰਟੀ ਉਹਨਾਂ ਨੂੰ ਨੋਟਿਸ ਦੇ ਕੇ ਇੱਕ ਪ੍ਰੋਪਰ ਲੀਗਲ ਤਰੀਕੇ ਨਾਲ ਉਹ ਆਪਣਾ ਕੰਮ ਕਰਦੇ ਹੈਗੇ ਤੇ ਉਸ ਦੇ ਵਿੱਚ ਪੁਲਿਸ ਜਿਹੜਾ ਉਹਨਾਂ ਨੂੰ ਅਸਿਸਟੈਂਸ ਦਿੰਦੇ। ਸਰ ਤੁਸੀਂ ਆਈ ਕਾਫੀ ਆਈ ਟੈਕ ਚੈੱਕ ਕਰਦੇ ਉਹ ਤਕਰੀਬਤ ਦੇ ਰੋਪਰ ਤੋਂ ਚੈੱਕ ਕਰਦੇ ਕਿਵੇਂ ਦਾ ਰਿਐਲ ਉੱਥੇ ਲੋਕਾਂ ਦਾ ਰਿਸਪੌਂਸ ਔਰ ਫੋਰਸ ਦਾ ਮੋਰਲ ਕਿਵੇਂ ਦਾ ਨਹੀਂ ਫੋਰਸ ਦਾ ਮੋਰਲ ਹਾਈ ਹੈ ਜੀ। ਪੰਜਾਬ ਪੁਲਿਸ ਪੂਰੀ ਤਰ੍ਹਾਂ ਜਿਹੜੀ ਹੈਗੀ ਸਜਾਗ ਹੈਗੀ ਅਲਰਟ ਹੈ ਤੇ ਸਟੇਟ ਨੂੰ ਸੁਰੱਖਿਅਤ ਤੇ ਮਹਿਫੂਜ਼ ਰੱਖਣ ਲਈ। ਜੀ ਸਰ ਕਿੰਨੀ ਵੱਡੀ ਚੁਣੌਤੀ ਹੈ? ਦੇਖੋ ਜੀ ਅਸੀਂ ਕੋਈ ਵੀ ਵੱਡੀ ਤੋਂ ਵੱਡੀ ਚੁਣੌਤੀ ਹੋਵੇ ਪੰਜਾਬ ਪੁਲਿਸ ਨੇ ਹਮੇਸ਼ਾ ਚੁਣੌਤੀ ਨੂੰ ਫੇਸ ਕੀਤਾ ਹੈਗਾ ਤੇ ਅਸੀਂ ਸਟੇਟ ਨੂੰ ਪੂਰੀ ਤਰ੍ਹਾਂ ਸਿਕਿਉਰ ਰੱਖਾਂਗੇ ਲੜਦੋਧ ਦੇ ਕਹਦੇ ਬਦੂ ਚਲਾਇਆ ਜਾ ਰਿਹਾ ਜੀ ਸਰਕਾਰੀ ਸੇਵਾ ਦੀ ਦੇਖਿਆ ਜਾਵੇ ਤਾਂ ਕਿੰਨੇ ਪੀਸੀ ਤੋਂ ਸਭ ਦੇ ਕੰਮਜਾਜ਼ੀ ਮਿਲ ਚੁੱਕੀ ਹੈ ਦੇਖੋ ਸਾਨੂੰ ਕਾਫੀ ਕਾਮਯਾਬੀ ਮਿਲੀ ਹੈ ਲੋਕਾਂ ਦੇ ਸਹਿਯੋਗ ਦੇ ਨਾਲ ਤੇ ਮੈਂ ਅੱਗੇ ਵੀ ਅਪੀਲ ਕਰਾਂਗਾ ਕਿ ਤੁਸੀਂ ਖੁੱਲਕੇ ਸਾਡੇ ਕੋਲ ਇਨਫੋਰਮੇਸ਼ਨ ਦਿਓ ਅਸੀਂ ਤੁਹਾਡੇ ਨਾਲ ਮੋਡਾ ਤੋਂ ਮੋਡਾ ਲਾ ਕੇ ਅਸੀਂ ਪੰਜਾਬ ਨੂੰ ਨਸ਼ਿਆਂ ਤੋਂ ਜਿਹੜਾ ਹੈਗਾ ਅਸੀਂ ਬਿਲਕੁਲ ਡਰੱਗ ਫ੍ਰੀ ਕਰਦਾਂਗੇ ਹੁਣ ਵੀ ਸਰ ਜੇ ਕੋਈ ਤੁਸੀਂ ਫਾਈਨਲ ਮੈਸੇਜ ਦੇਣਾ ਚਾਹੋਗੇ ਜੇ ਵੀ ਕੋਈ ਛੱਡ ਕੇ ਇਸ ਕੰਮਾਂ ਨੂੰ ਛੱਡ ਕੇ ਆਉਣਾ ਚਾਹੁੰਦਾ ਹੈ ਨਹੀਂ ਦੇਖੋ ਜੇ ਤਾਂ ਜੇ ਤਾਂ ਕੋਈ ਵਿਕਟਮ ਹੈਗੇ ਅਸੀਂ ਵੈਲਕਮ ਕਰਦੇ ਹਾਂ ਕਿ ਤੁਸੀਂ ਨਸ਼ਾ ਨੂੰ ਛੱਡੋ ਤੁਸੀਂ ਅਸੀਂ ਤੁਹਾਡੀ ਹੈਲਪ ਕਰਾਂਗੇ ਤੇ ਪ੍ਰਸ਼ਾਸਨ ਜਿਹੜਾ ਤੇ ਪੰਜਾਬ ਸਰਕਾਰ ਜਿਹੜਾ ਹੈਗਾ ਉਹਨਾਂ ਨੂੰ ਐਸ ਵਿਕਟਮ ਸਮਝਦੀ ਹੈ ਸਰ ਐਂਟੀ ਡਰੋਨ ਸਿਸਟਮ ਕਿੰਨਾ ਕਾਮਯਾਬ ਹੋ ਰਿਹਾ ਹੈ ਐਂਟੀ ਡਰੋਨ ਸਿਸਟਮ ਕਾਫੀ ਕਾਮਯਾਬ ਹੈ ਬੀਐਸਐਫ ਨੇ ਡਿਪਲੋਏ ਕੀਤੇ ਹੈਗੇ ਤੇ ਅਸੀਂ ਬੀਐਸਐਫ ਦੇ ਨਾਲ ਤਾਲਮੇਲ ਕਰਕੇ ਹੀ ਅਸੀਂ ਇਹ ਜਿਹੜਾ ਕ੍ਰਾਸ ਬਾਰਡਰ ਜਿਹੜਾ ਜਿਹੜਾ ਚੈਲੰਜ ਹੈਗਾ ਉਸ ਨੂੰ ਅਸੀਂ ਜਿਹੜਾ ਹੈਗਾ ਕੰਟਰੋਲ ਕਰਾਂਗੇ ਹੋਮਗਾਰਡ ਦੀ ਸਰ ਡਿਪਲੋਇਮੈਂਟ ਕਰੋ ਤੱਕ ਹੋ ਜੇਗੀ ਕੋਈ ਇਹ ਕੰਮ ਸ਼ੁਰੂ ਹੋ ਗਿਆ ਜੀ ਐਸ ਸੈਕੰਡ ਲਾਈਨ ਆਫ ਡਿਫੈਂਸ ਤੇ ਜਿਵੇਂ ਹੋਮਗਾਰਡਸ ਡਿਪਲੋਏ ਕੀਤੇ ਜਾ ਰਹੇ ਐਂਟੀ ਡਰੋਨ ਸਿਸਟਮ ਲੱਗਨਗੇ ਤੇ ਪੁਲਿਸ ਨੂੰ ਅਸੀਂ ਮਾਡਰਨ ਵਹੀਕਲਸ ਤੇ ਮ ਸਾਡੇ ਸੀਸੀਟੀਵੀ ਜ ਵੀ ਲੱਗ ਰਹੇ ਹੈਗੇ ਤੇ तकरीबन 2100 ਸੀਸੀਟੀਵੀ ਜਿਹੜੇ ਹੈਗੇ ਉਹ 700 ਪੁਆਇੰਟਾਂ ਤੇ ਪੂਰੇ ਬਾਰਡਰ ਤੇ ਲਾਏ ਜਾਣਗੇ ਜੀ ਸਰ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਚੈਲੰਜਸ ਆ ਰਹੇ ਐ ਡੀ ਸੋਸ਼ਲ ਐਲੀਮੈਂਟ ਕਾਫੀ ਅੱਜਕੱਲ ਇਹਨਾਂ ਗਲਤ ਫੈਸਲੇ ਪਾ ਦਿੰਦੇ ਆ ਕਿ ਆ ਆ ਵੀ ਘਰ ਦਾ ਪਰ ਉਹ ਹੋਇਆ ਹੁੰਦਾ ਨਹੀਂ ਐ ਜੀ ਇਸ ਨੂੰ ਕਿੰਨਾ ਚੱਲੇ ਨਹੀਂ ਆ ਦੇਖੋ ਜੀ ਫੇਕ ਨਿਊਜ਼ ਨੂੰ ਅਸੀਂ ਬਹੁਤ ਸੀਰੀਅਸਲੀ ਲੈਂਦੇ ਆ ਉਸ ਨੂੰ ਰਿਪੋਰਟ ਕੀਤਾ ਜਾਂਦਾ ਹੈ ਤੇ ਮੈਂ ਲੋਕਾਂ ਨੂੰ ਵੀ ਅਪੀਲ ਕਰਾਂਗਾ ਕਿ ਤੁਸੀਂ ਰਿਯੂਮਰਸ ਤੇ ਨਾ ਜਾਓ ਇੱਕ ਫੈਕਟ ਚੈੱਕ ਜ਼ਰੂਰ ਕਰੋ ਕਿ ਜਿਹੜੀ ਸਹੀ ਖਬਰ ਹੈਗੀ ਆਥੈਂਟੀਕੇਟਿਡ ਖਬਰ ਹੈਗੀ ਉਸ ਨੂੰ ਹੀ ਰਿਯੂਮਨ ਮੋਂਗਰਿੰਗ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਸਰ ਆ ਜਵੇਂ ਉਹਨ ਬੈਸਾਖੀ ਹੈਗੀ 14 April ਤੇ ਅਦਰਵਾਈਜ਼ ਵੀ ਪਾਕਿਸਤਾਨ ਦੀ ਹਰਕਤਾਂ ਕਰਕੇ ਅਸੀਂ ਬਿਲਕੁਲ ਅਲਰਟ ਹੈਗੇ ਤੇ ਸਾਡਾ ਮੇਨ ਮਕਸਦ ਹੈਗਾ ਸਟੇਟ ਨੂੰ ਸਿਕਿਉਰ ਰੱਖਿਆ ਜਾਵੇ ਲੋਕਾਂ ਨੂੰ ਇੱਕ ਫੀਲਿੰਗ ਆਫ ਕੌਨਫੀਡੈਂਸ ਹੋਵੇ ਕਿ ਪੁਲਿਸ ਦੀ ਜਿਹੜੀ ਪ੍ਰੈਜ਼ੈਂਸ ਹੈਗੀ ਉਹ ਵਿਜ਼ੀਬਲ ਪ੍ਰੈਜ਼ੈਂਸ ਉਹ ਪੰਜਾਬ ਦੀ ਸੜਕਾਂ ਤੇ ਹੋਵੇ ਇਹ ਕਲੀਅਰ ਕਰਨਾ ਚਾਹੀਦਾ ਕ ਪੰਜਾਬ ਦੇ ਸਭ ਲੋਕਾਂ ਨੂੰ